ਖੀਰੋ ਨਿਭਾਗਾ ਦਿਨ ਆ ਗਿਆ ਵੀਰਵਾਰ ਦਾ 15 ਹਾੜ ਦਾ 27 ਜੂਨ ਦਾ 1839 ਦਾ ਸ਼ਾਮਾਂ ਦੇ 4 ਵਜੇ ਮਹਾਰਾਜਾ ਨਰਿੰਦਰ ਸਿੰਘ ਸਦਾ ਵਾਸਤੇ ਅੱਖਾਂ ਮੀਟ ਗਿਆ 58 ਸਾਲ 7 ਮਹੀਨੇ ਤੇ 26 ਦਿਨ ਦੀ ਉਮਰ ਭੋਕੇ ਸ਼ੇਰੇ ਪੰਜਾਬ ਮਹਾਰਾਜਾ ਨਰਿੰਦਰ ਸਿੰਘ ਅਕਾਲ ਚਲਾਣਾ ਕਰ ਗਿਆ ਅਗਲੇ ਦਿਨ ਮਹਾਰਾਜਾ ਨਰਿੰਦਰ ਸਿੰਘ ਦੀ ਚਿਖਾ ਚੰਦਨ ਦੀ ਚਿਣੀ ਗਈ ਜਦੋਂ ਚਿਖਾ ਵਿੱਚ ਰੱਖਿਆ ਵੱਡੇ ਪੁੱਤਰ ਟਿੱਕਾ ਖੜਕ ਸਿੰਘ ਨੇ ਲਾਂਬੂ ਲਾਇਆ ਉਹਦੇ ਵਿੱਚੋਂ ਜਿਹੜੀ ਆਗ ਨਿਕਲੀ ਜਿਹੜੀਆਂ ਧੂਆ ਨਿਕਲਿਆ ਉਹਨਾਂ ਨੇ ਕਿਵੇਂ ਤਾਹਾਂ ਮਾਰੀਆਂ ਔਰ ਕਿਵੇਂ ਲੋਕਾਂ ਨੇ ਵੈਰਾਗ ਕੀਤਾ ਤੇ ਮਹਾਰਾਣੀ ਜਿੰਦਾ ਫਿਰ ਆਪਣੇ ਪੁੱਤਰ ਕਵਰ ਦਲੀਪ ਨੂੰ ਕੁਛੜ ਚੋਕ ਕੇ ਨਾਲੇ ਤੇ ਰੋ ਲੈਂਦੀ ਆ ਨਾਲੇ ਆਪਣੇ ਪੁੱਤਰ ਕਵਰ ਦਲੀਪ ਨੂੰ ਤਲਾਸ਼ਾ ਦੇਈ ਜਾਂਦੀ ਆ ਕੀ ਕਹਿੰਦੀ ਆ ਮਹਾਰਾਣੀ ਜਿੰਦਾ ਉਸ ਬੜ ਦੀ ਚਿਖਾ ਦੇ ਕੋਲ ਖਲੋ ਕੇ ਅੱਜ ਦੇ ਦਵਾਨ ਦੀ ਇਹ ਆਖਰੀ ਕਵਤਾ ਹੈ ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀਏ ਦੇ ਸਾਥੀ ਗੁਰਮੇਲ ਸਿੰਘ ਮਰਹਾਣੇ ਵਾਲਾ ਤੇ ਭਪਿੰਦਰ ਸਿੰਘ ਦਦੇਰਸਾ ਵਾਲਾ ਤੁਹਾਡੇ ਸਾਹਮਣੇ ਇਸ ਤਰ੍ਹਾਂ ਪੇਸ਼ ਕਰਦੇ ਲੰਬੂ ਜਗਾਨੂ ਖੜਕ ਸਿੰਘ ਲਾਇਆ ਜਾ ਰੂਪ ਚੰਗਣਾ ਨੇ ਅੱਗ ਦਾ ਉਟਾਇਆ ਜਾ ਲਾਗੇ ਖੜਕੇ ਜਿਨ੍ਹਾਂ ਨੇ ਵੇਣ ਪਾਇਆ ਜਾ ਖੜਕੇ ਜਿਨ੍ਹਾਂ ਨੇ ਜੁਵਾਂ ਦੀ ਲੱਕ ਕੀ ਚੜੀ ਕੋਣ ਖੜ ਕੇ ਕਾੜ ਕੇ ਜੰਦਾ ਨੇ ਤਾਂ ਹਮਾਰੀਆਂ ਮੱਕੀ ਜਿਵੇਂ ਸ਼ੇਰ ਦੀ ਮੜੀ ਮੱਕੀ ਜਿਵੇਂ ਖੇਰ ਦੀ ਮੜੀ ਕੋਣ ਮੇਟ ਸਕੇ ਲਿਖੀ ਤਕਦੀਰ ਨੂੰ ਪੈਂਦਾ ਮੰਨਣਾ ਹੈ ਮੱਥੇ ਦੀ ਲਕੀਰ ਨੂੰ ਰੋਕ ਸਕੀ ਨਾਨਣਾ ਜੁ ਜਿੰਦਾ 네ਰ ਨੂੰ ਤੇ ਮੁਖੜੇ ਨੂੰ ਧੋਣ ਲੱਗ ਪਈ ਛਾਤੀ ਲਾ ਕੇ ਲੋਕੇ ਦਲੀਪ ਪਤ ਸੋ ਲੁੰਦਲਾ ਸਦੈ ਕੌਣ ਲੱਗ ਪਈ ਲੱਤਾਂ ਲਦੀਆ ਦਿਲ ਵਿੱਚ ਰਾਗੀਆਂ ਫਿਰ ਜਿੰਨਾਂ ਦੇ ਮੁਸੀਬਤਾਂ ਸੀ ਪੈ ਗਈਆਂ ਫਿਰ ਜਿੰਨਾਂ ਦੇ ਮੁਸੀਬਤਾਂ ਸੀ ਪੈ ਗਈਆਂ ਹੁਣ ਇੱਕ ਤਾਨਕੇ ਲੜੀ ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ ਹੋ ਮੱਕੀ ਜਦਾਂ ਸ਼ੇਰ ਦੀ ਮੜੀ ਮੱਕੀ ਜਦੋਂ ਦੀ ਮਾਰੀ ਕਹਿੰਦੀ ਦਾਡਿਆ ਇਹ ਕਹਿਰ ਕੀ ਗੁਜਾਰਿਆ ਕਿਤੇ ਵਿਧਵਾ ਜਵਾਨੀ ਲੋੜ ਮਾਰਿਆ ਮੈਥੋਂ ਜਾਣਾ ਨਹੀਂ ਏ ਦਰਦ ਸਹਾਰਿਆ ਜਾਣਾ ਨਹੀਂ ਏ ਦਰਦ ਸਹਾਰਿਆ ਕਾਲਜੇ ਨੂੰ ਖੋਣ ਲੱਗ ਪਈ ਸ਼ਾਂਤੀ ਲਾ ਕੇ ਲਾ ਕੇ ਦਲੀਪ ਪੁੱਤ ਸੋ ਲੋਂਦਲਾ ਸਦ ਪਈ ਗਲਾ ਸਾਦੇ ਕੇ ਰੋਣ ਲਾ ਕੇ ਪਈ ਜਾਂਦਾ ਮਾਲਕ ਸੀ ਪੰਨਿਆ ਦਰੀ ਆਵਾਂ ਬਾ ਮੱਲ ਤੁਰ ਕੇ ਆ ਪੰਜਾਬ ਦੀਆਂ ਛਾਵਾਂ ਦਾ ਸੀਨਾ ਫਟਿਆ ਲਖਾਂ ਹੀ ਅੱਜ ਮਾਵਾਂ ਦਾ ਫਟਿਆ ਲਖਾਂ ਹੀ ਅੱਜ ਮਾਵਾਂ ਦਾ ਮੱਥੇ ਵਾਲੀ ਰੇਖ ਸੀ ਸੜੀ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ ਓ ਮੱਕੀ ਜਦੋਂ ਸ਼ੇਰ ਦੀ ਮੜੀ ਮੱਕੀ ਜਦੋਂ ਸ਼ੇਰ ਦੀ ਮੜੀ ਤੇਰੇ ਨਾਲ ਸਿੰਘਾਂ ਜੱਗ ਸਰਦਾਰੀਆਂ ਰੋਵੇ ਜੰਮ ਦਾ ਪੰਜਾਬ ਤਾਂ ਮਾਰੀਆਂ ਤੇਰੇ ਪੱਜ ਹੁਣ ਹੋੜੀਆਂ ਖੁਆਰੀਆਂ ਸਿਰੋ ਰੋਣ ਲਾ ਕੇ ਪਈ ਇਹੇ ਇਹਦੇ ਆਸਰੇ ਕਿ ਆਪ ਛੱਡ ਸਾਈਆਂ ਵੇ ਤੇਰੀ ਜਿੰਦਾਂ ਅੱਜ ਦੇਮਦੀ ਤੁਹਾਈਆਂ ਵੇ ਮੈਥੋਂ ਝੱਲੀਆਂ ਨਾ ਜਾਣੀਏ ਜੁਦਾਈਆਂ ਵੇ ਝੱਲੀਆਂ ਨਾ ਜਾਣੀਏ ਜਦਾਈਆਂ ਵੇ ਲੱਕੀਆਂ ਦੀ ਹੋ ਲੱਕੀਆਂ ਦੀ ਤੋੜਨਾ ਚੜੀ ਕਾੜ ਕੇ ਜਿੰਦਾਨੇ ਤਾਂ ਹਮਾਰੀਆਂ ਹੋ ਮੱਕੀ ਜਦੋਂ ਸ਼ੇਰ ਦੀ ਮੜੀ ਮੱਕੀ ਜਦੋਂ ਰੋਣ ਲੱਗ ਪਈ ਏ ਏ ਕੈnde ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਵੇ ਮੋਈ ਪੀਰ ਤਾਂ ਪੀਰ ਪੰਜਾਬੀਆਂ ਦੀ ਉਹਦੇ ਰੰਗ ਮਹੱਲ ਵਿੱਚ ਲਉ ਡੁੱਲਾ ਤੇ ਲੱਬੜ ਗਈ ਤਸਵੀਰ ਪੰਜਾਬੀਆਂ ਦੀ ਤੁਰੇ ਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜ਼ੰਜੀਰ ਪੰਜਾਬੀਆਂ ਦੀ ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ ਓਏ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰੱਤ ਪੀਣੀ ਤਲਵਾਰ ਪੰਜਾਬੀਆਂ ਦੀ ਸਿਰ ਤੋਂ ਤਾਜ ਦਲੀਬ ਦੇ ਨਹੀਂ ਲੱਥਾ ਓਏ ਲੱਥ ਗਈ ਦਸਤਾਰ ਪੰਜਾਬੀਆਂ ਦੀ ਜੋੜੇ ਜਰੀ ਦੇ ਰਹੇ ਨਾ ਪਿੰਡਿਆਂ ਦੇ ਰਹਿ ਗਈ ਲੱਕ ਤੇ ਲੀਰ ਪੰਜਾਬੀਆਂ ਦੀ ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ ਓਏ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਅੱਜ ਤੱਕ ਸਾਨੂੰ ਬਾਦ ਵਿੱਚ ਐਡਾ ਚੰਗਾ ਬਾਦਸ਼ਾਹ ਨਹੀਂ ਮਿਲਿਆ ਅਰਦਾਸ ਕਰਿਆ ਕਰੋ ਕਿ ਤੁਹਾਡੀ ਕੌਮ ਨੂੰ ਕੋਈ ਚੰਗਾ ਬਾਦਸ਼ਾਹ ਮਿਲੇ ਤੇ ਕਰ ਅਰਦਾਸ ਕਰਿਆ ਕਰੋ ਤੁਹਾਡੀ